ਮੈਂ ਤੁਹਾਡਾ ਆਪਣਾ ਲੱਭੂ। ਅੱਜ ਸਾਡੇ ਪਿੰਡ ਮੀਂਹ ਪੈ ਰਿਹਾ ਸੀਗਾ। ਮੀਂਹ ਹਟਣ ਤੋਂ ਬਾਅਦ ਅਸੀਂ ਸੋਚਿਆ ਵੀ ਯਾਰ ਸ਼ੂਟ ਕਰ ਲਈਏ ਬਾਹਰ ਮਾੜਾ ਮੋਟਾ ਜਾ ਕੇ, ਬਈ ਚੈਨਲ ਸ਼ੁਰੂ ਕੀਤਾ ਵੀ ਬਲੌਗ ਵਲੌਗ ਚੱਲ ਬਣਾਇਆ ਕਰੀਏ। ਚਲੋ ਅਸੀਂ ਤਾਂ ਵੈਸੇ ਹੀ ਕੋਈ ਬਲੌਗ ਬਣਾਉਣ ਜਾ ਰਹੇ ਸੀਗੇ, ਰਸਤੇ 'ਚ ਨਾ ਸਾਨੂੰ ਇੱਕ ਤਰ੍ਹਾਂ ਆ ਬੇਜ਼ਬਾਨ ਜਾਨਵਰ ਦਿਖਿਆ। ਰਾਹੁਲ ਕਰੀ ਮਾੜਾ ਇੱਧਰ ਕੈਮਰਾ। ਪਤਾ ਨਹੀਂ ਕੋਈ ਗੱਡੀ ਗੁੱਡੀ ਤੇ ਖਹਿ ਖੂ ਮਾਰ ਗਿਆ ਬਾਈ, ਪਤਾ ਨਹੀਂ ਕਿਆ ਹੋਇਆ ਵਿਚਾਰੇ ਨੂੰ, ਪਤਾ ਨਹੀਂ ਕਿਸੇ ਦੇ ਕੋਲ ਮਰ ਗਈ ਹੋਣੀ ਆ ਕਿ ਸਿੱਟ ਗਿਆ। ਯਾਰ ਬੇਜ਼ਬਾਨਾਂ ਦੀ ਮਾੜੀ ਮੋਟੀ ਕਦਰ ਕਰਿਆ ਕਰੋ, ਇਹਨਾਂ 'ਚ ਵੀ ਜਾਨ ਆ ਵਿਚਾਰਿਆਂ 'ਚ, ਹੈ ਕਿ ਨਹੀਂ? ਇਹਨਾਂ ਵਿਚਾਰੇ ਗਰਦਨ ਗੁਰਦਨ ਸਿੱਧੀ ਕਰ ਦਿੰਦੇ ਇਹਨੇ। ਤੇ ਰੱਸੀ ਵੀ ਨਹੀਂ ਖੋਲੀ, ਰੱਸੀ ਦਾ ਖੋਲਦਾ ਸੀ ਲੋਕ ਐ ਯਾਰ। ਯਾਰ ਤਰਸ ਵੀ ਨਹੀਂ ਖਾਂਦੇ ਲੋਕ ਮਾੜਾ ਮੋਟਾ ਇਹਨਾਂ ਤੇ ਯਾਰ। ਅਰੇ ਯਾਰ ਹਾਂ ਕੋਈ ਨਹੀਂ ਲਵੇ ਲੱਗਦਾ ਹੈਗਾ ਬੇਜ਼ਬਾਨ ਦੇ ਮਗਰ ਖੜੇ, ਕਿਹੋ ਜਿਹੇ ਪਾਪੀ ਲੋਕ ਨੇ ਯਾਰ। ਚੰਗੀ ਗੱਲ ਇਹਨਾਂ ਵਾਸਤੇ ਹੋ ਜੇ ਸਾਲੇ ਤੁਹਾਡੀ ਕੱਟੀ ਮਾਰੇ ਫਿਰ ਨਹੀਂ ਚੱਕੋਗੇ ਗੇ। ਹੁਣ ਤੁਸੀਂ ਤਾਂ ਲਵੇ ਆ ਜਾਓ ਭਰਾਵੋ, ਤੁਸੀਂ ਕਾਹਤੋਂ ਦੂਰ ਖੜ ਗਏ? ਆ ਜਾ ਹਰਮਨ, ਆ ਜਾ ਭਰਾ ਇੱਧਰ ਆ, ਛੇਤੀ ਕਰ ਯਾਰ, ਜਲਦੀ ਆ। ਚੱਕ ਯਾਰ ਕੁਛ ਕਰ ਰਹੇ, ਚੱਲ ਲੱਦ ਮੈਨੂੰ ਫਟਾਫਟ ਯਾਰ, ਲੱਦ ਲੱਦ ਲੱਦ, ਚੱਕ ਲਾ, ਦੋਹੇ ਹੱਥ ਲਾ ਲਓ।
ਚੱਲ ਚੱਲ, ਰੇੜੀ ਹੁਣ ਚੱਕੀ ਜਾਏ ਉਹ ਹੋਰ ਥੱਲੇ ਕਰ ਹੋਰ ਪੂਰੀ।
ਭਾਰੀ ਹੋ ਗਿਆ ਯਾਰ ਇਹ, ਇੱਕ ਤਾਂ ਬੰਦੇ ਦੀ ਹੋਰ ਲੋੜ ਆ ਯਾਰ। ਆਹ ਲਓ ਥੈਲਾ ਜਿਹਾ ਵੀ ਚੱਕ ਲਿਆ ਮੇਰਾ ਯਾਰ, ਚੱਕ ਲਿਆ ਇੱਧਰ ਨੂੰ, ਕੌਣ ਚੱਕ ਲਿਆ, ਲੰਬਾ ਕਰਦਾ ਢੱਕ ਦੇ ਯਾਰ ਇਹਨੂੰ, ਫਿਰ ਨੰਗਾ ਹੋ ਗਿਆ ਟੱਕੇ ਇਹਨੂੰ ਢੱਕ ਦੋ ਇਹਨੂੰ, ਮਹਾ ਹਮ ਢੱਕ ਦੇ।
ਲੰਬਾ ਪਾ ਯਾਰ ਇਹਨੂੰ ਪਹਿਲਾਂ। ਚੱਲ ਚੱਲ,
ਬਸ
ਕਾਰ ਹੀ ਤੇ ਬਾੜ
ਬਈ ਫਿਲਹਾਲ ਅਸੀਂ ਅੱਡਾ ਰੂੜੀ ਤੇ ਪਹੁੰਚ ਗਏ, ਬਾਕੀ ਇਹਨੂੰ ਛੱਡਦੇ ਆ ਵਿਚਾਰੇ ਨੂੰ ਇੱਥੇ ਹੁਣ।
ਇੱਟ ਲਾ ਦੇ ਪਿੱਛੇ ਸਾਈਡ ਤੇ ਇੱਥੋਂ ਮਾੜਾ ਜਿਹਾ।
ਆਰਾਮ ਨਾਲ, ਆਰਾਮ ਨਾਲ ਵੀਰ, ਆਰਾਮ ਨਾਲ, ਆਰਾਮ ਨਾਲ ਵਿਚਾਰਾ।
ਬਈ ਅਸੀਂ ਆਪਣੇ ਪਿੰਡ ਤੋਂ ਠੀਕ ਡੇਢ ਕਿਲੋਮੀਟਰ ਦੂਰ ਬਜ਼ੁਰਗਾਂ ਦੀ ਸਲਾਹ ਲੈ ਕੇ ਇਹਨੂੰ ਤੈਨੂੰ ਇੱਥੇ ਹੱਡਾ ਰੋੜੀ ਤੇ ਛੱਡਣਾ ਆ।
ਵੀ ਬਾਕੀ ਰਸਤੇ ਜਦੋਂ ਅਸੀਂ ਰਸਤੇ ਦੇ ਵਿੱਚ ਆ ਰਹੇ ਸੀ, ਸਾਨੂੰ ਕੁਝ ਲੋਕ ਮਿਲੇ, ਕਈ ਲੋਕਾਂ ਨੇ ਸਾਡੀ ਹੈਲਪ ਕਰਨਾ ਚਾਹਿਆ ਤੇ ਕਈ ਲੋਕ ਮਜ਼ਾਕ ਉਡਾ ਰਹੇ ਤੇ ਕਈ ਸਲਾਹਕਾਰ ਵੀ ਬਥੇਰੇ ਮਿਲੇ। ਬਾਕੀ ਵੀ ਜਿਹੜੇ ਮਜ਼ਾਕ ਉਡਾ ਰਹੇ ਤੇ ਉਹਨਾਂ ਤੋਂ ਸਾਡਾ ਕੋਈ ਮਤਲਬ ਨਹੀਂ ਹੈਗਾ, ਉਹ ਵੀਡੀਓ ਨਾ ਦੇਖਣ ਕੋਈ ਚੱਕਰ ਨਹੀਂ, ਸਾਡਾ ਕੋਈ ਚੱਕਰ ਨਹੀਂ ਵੀ ਉਹਨਾਂ ਦਾ ਸਾਨੂੰ। ਤੇ ਬਾਕੀ ਜਿਹੜੇ ਬਾਈਆਂ ਨੇ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹ ਉਹ ਵੀਰਾਂ ਦਾ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ ਬਾਈ। ਤੇ ਬਾਕੀ ਇੱਕ ਗੱਲ ਅਸੀਂ ਕਹਿੰਦੇ ਆ ਵੀ ਇਹ ਤੇਰੇ ਬੇ- ਇਹ ਜ- ਬੇਜ਼ਬਾਨ ਜਾਨਵਰ ਆਪਾਂ ਇਹਨਾਂ ਤੋਂ ਬਣਿਆ, ਇਹ ਆਪਣੇ ਤੋਂ ਨਹੀਂ ਬਣੇ ਹੈਗੇ। ਰੱਬ ਨੂੰ ਇੱਕ ਅਰਦਾਸ ਕਰਦੇ ਹਾਂ ਵੀ ਇਹ ਤੇਰਾ ਚੰਗੀ ਜੂਨੀ 'ਚ ਜਾਵੇ, ਹੈ ਕਿ ਨਹੀਂ? ਬਾਕੀ ਯਾਰ ਇੱਕ ਗੱਲ ਹੋਰ ਕਹਿਣਾ, ਲੋਕ ਨਾ ਪੱਚੀ ਪੱਚੀ ਤੀਹ ਤੀਹ ਲੱਖ ਦੀਆਂ ਗੱਡੀਆਂ ਲੈ ਕੇ ਇਹਨਾਂ ਨੂੰ ਖਹਿ ਮਾਰ ਕੇ ਲੰਘ ਜਾਂਦੇ ਨੇ। ਬਾਕੀ ਤੁਸੀਂ ਗੱਡੀ ਰੋਕ ਕੇ ਦੋ ਮਿੰਟ ਦੇਖ ਤਾਂ ਸਕਦੇ ਹੋ ਵੀ ਖਬਰਾਂ ਜਾਨਵਰ ਵਿਚਾਰਾ ਬਚੇ ਜਾਵੇ, ਮਰਨ ਦੀ ਥਾਂ ਤੇ ਆ ਬਚ ਵੀ ਤਾਂ ਸਕਦਾ ਹੀ ਆ, ਹੈ ਕਿ ਨਹੀਂ? ਬਾਕੀ ਯਾਰ ਮੇਰੀ ਵੀਡੀਓ ਬਣਾਉਣ ਦਾ ਇਹ ਮਕਸਦ ਆ ਬਈ ਵੀ ਕਮੈਂਟ, ਲਾਈਕ, ਸ਼ੇਅਰ ਕੁਛ ਨਹੀਂ ਚਾਹੀਦਾ ਸਾਨੂੰ। ਬਾਕੀ ਤੁਸੀਂ ਸਾਡੀ ਵੀਡੀਓ ਦੇਖ ਕੇ ਕੁਛ ਚੰਗਾ ਹੀ ਮਿਲੂਗਾ ਤੁਹਾਨੂੰ। ਬਾਕੀ ਇੱਕ ਗੱਲ ਕਹਿੰਦੇ ਆ ਬਾਈ ਵੀ ਸਾਡੇ ਚੈਨਲ ਨੂੰ ਮਾੜਾ ਮੋਟਾ ਸਬਸਕ੍ਰਾਈਬ ਕਰ ਲਓ ਵੀਰੇ, ਤੁਹਾਡੇ ਸਾਹਮਣੇ ਚੰਗੀ ਚੰਗੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਯਾਰ ਇਹਨਾਂ ਨੂੰ ਨਾ ਬੇਜ਼ਬਾਨ ਜਾਨਵਰਾਂ ਨੂੰ ਵਰਤ ਕੇ ਨਾ ਛੱਡਿਆ ਕਰੋ, ਆਹੀ ਗੱਲ ਕਹਿੰਦੇ ਆ। ਬਾਕੀ ਸਾਡੀ ਵੀਡੀਓ ਦੇਖ ਕੇ ਤੁਸੀਂ ਵੀ ਕੁਝ ਚੰਗਾ ਕਰਨ ਦੀ ਸੋਚੋ ਯਾਰ। ਧੰਨਵਾਦ। ਬਾਕੀ ਮੈਂ ਪਰਮਾਤਮਾ ਸ਼ੁਕਰ ਕਰਦਾ ਵੀ ਪਰਮਾਤਮਾ ਨੇ ਮੈਨੂੰ ਥੋੜਾ ਬਹੁਤਾ ਜਿੰਨਾ ਕੁ ਟਾਈਮ ਦਿੱਤਾ ਨਹੀਂ ਸੇਵਾ ਕਰਨ 'ਚ। ਬਾਕੀ ਮੈਂ ਰੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਯਾਰ ਮੈਂ ਤੁਹਾਨੂੰ ਵੀ ਕਹਿੰਦਾ, ਤੁਹਾਨੂੰ ਵੀ ਮਾੜਾ ਮੋਟਾ ਟਾਈਮ ਕਦੇ ਵਿਹਲਾ ਹੁੰਦਾ, ਤੁਸੀਂ ਵੀ ਇਹ ਬੇਜ਼ਬਾਨਾਂ ਦੀ ਸੇਵਾ ਕਰਨ ਚ ਲਾਓ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।